ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਪਿਆਰੀ ਸਾਧ ਸੰਗਤ ਜੀ, ਤੁਹਾਡਾ ਸਾਡੇ ਚੈਨਲ ਉੱਤੇ ਸਵਾਗਤ ਹੈ। ਆਸ ਕਰਦੇ ਹਾਂ ਕਿ ਗੁਰੂ ਸਾਹਿਬ ਦੀ ਕਿਰਪਾ ਸਦਕਾ ਤੁਸੀਂ ਆਪਣੇ ਘਰ ਪਰਿਵਾਰ ਵਿੱਚ ਵਧੀਆ ਹੋਵੋਗੇ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਅੱਜ ਦਾ ਸਮਾਂ ਇਹੋ ਜਿਹਾ ਆ ਚੁੱਕਿਆ ਹੈ ਕਿ ਹਰ ਮਨੁੱਖ ਆਪਣੀ ਜ਼ਿੰਦਗੀ ਸੁਧਾਰਨ ਵਿੱਚ ਲੱਗਾ ਹੋਇਆ ਹੈ। ਹਰ ਮਨੁੱਖ ਚਾਹੁੰਦਾ ਹੈ ਕਿ ਉਸਦੀ ਜ਼ਿੰਦਗੀ ਵਧੀਆ ਹੋਵੇ, ਸੁੱਖਾਂ ਭਰੀ ਹੋਵੇ, ਪਰ ਉਹ ਆਪਣੇ ਜੀਵਨ ਨੂੰ ਸੁਧਾਰਨ ਲਈ ਕਈ ਵਾਰੀ ਗਲਤ ਰਾਹਾਂ 'ਤੇ ਵੀ ਚੱਲ ਪੈਂਦਾ ਹੈ। ਭਾਵ ਕਿ ਜੇਕਰ ਕੋਈ ਉਸ ਨੂੰ ਦੱਸ ਦੇਵੇ ਕਿ ਇੱਥੇ ਕੋਈ ਬਾਬਾ ਦੱਸਦਾ ਹੈ ਜਾਂ ਇਹ ਕਰਦਾ ਹੈ, ਤਾਂ ਉਹ ਆਪਣਾ ਭਲਾ ਕਰਨ ਲਈ ਉਹ ਜਗ੍ਹਾ ਚਲੇ ਜਾਂਦਾ ਹੈ ਅਤੇ ਆਪਣਾ ਘਰ ਸੁਧਾਰਨ ਲਈ ਜੇ ਉਹਨੂੰ ਬਾਬਾ ਕਿਸੇ ਦਾ ਘਰ ਖਰਾਬ ਕਰਨ ਲਈ ਕਹੇ ਤਾਂ ਉਹ ਇਸ ਹੱਦ ਤੱਕ ਵੀ ਪਹੁੰਚ ਜਾਂਦਾ ਹੈ। ਪਰ ਉਹ ਇਹ ਭੁੱਲ ਜਾਂਦਾ ਹੈ ਕਿ ਸਭ ਤੋਂ ਵੱਡਾ ਅਕਾਲ ਪੁਰਖ ਹੈ, ਜਿਸਨੇ ਦੇਣਾ ਹੈ। ਅਤੇ ਉਹ ਗਲਤੀਆਂ 'ਤੇ ਗਲਤੀਆਂ 'ਤੇ ਗਲਤੀਆਂ ਕਰੀ ਜਾਂਦਾ ਹੈ ਅਤੇ ਅਣਜਾਣੇ ਵਿੱਚ ਉਸ ਤੋਂ ਇਹੋ ਜਿਹੀਆਂ ਗਲਤੀਆਂ ਹੋ ਜਾਂਦੀਆਂ ਨੇ ਜਿਨ੍ਹਾਂ ਦਾ ਭੁਗਤਾਨ ਸਾਰੀ ਜ਼ਿੰਦਗੀ ਭਰਨਾ ਪੈਂਦਾ ਹੈ। ਕਈ ਵਾਰ ਤਾਂ ਸਾਡੀ ਪੀੜ੍ਹੀਆਂ ਨੂੰ ਭਰਨਾ ਪੈਂਦਾ ਹੈ, ਸਾਡੇ ਬੱਚਿਆਂ ਨੂੰ ਭਰਨਾ ਪੈਂਦਾ ਹੈ। ਪਰ ਅਸਾਂ ਇਹ ਨਹੀਂ ਸੋਚਦੇ ਕਿ ਅਸੀਂ ਆਪਣਾ ਅੱਜ ਸੰਵਾਰਨ ਲਈ ਆਪਣਾ ਕੱਲ੍ਹ ਖਰਾਬ ਕਰ ਰਹੇ ਹਾਂ। ਮੰਨਿਆ ਕਿ ਉਹਨਾਂ ਬਾਬਿਆਂ ਦੀ ਗੱਲਾਂ ਦੱਸੀਆਂ ਅਨੁਸਾਰ ਤੁਹਾਡਾ ਕੰਮ ਕੁਛ ਸਮੇਂ ਲਈ ਵਧੀਆ ਚੱਲ ਪਵੇ, ਪਰ ਕੀ ਜਾਣੋ ਕਿ ਕੱਲ੍ਹ ਨੂੰ ਉਸ ਕੰਮ ਦੀਆਂ ਕਿੰਨੀਆਂ ਭਰਪਾਈਆਂ ਕਰਨੀਆਂ ਪੈਣੀਆਂ ਨੇ, ਕਿਉਂਕਿ ਕਿਸੇ ਨੂੰ ਦੁੱਖ ਦੇ ਕੇ ਆਪਣੀ ਜ਼ਿੰਦਗੀ ਕਦੇ ਨਹੀਂ ਸਿਮਰਦੀ ਹੁੰਦੀ। ਸੰਗਤ ਜੀ, ਇਸ ਲਈ ਪਖੰਡੀਆਂ ਬਾਬਿਆਂ ਦੇ ਡੇਰਿਆਂ 'ਤੇ ਜਾਣ ਨਾਲੋਂ ਚੰਗਾ ਹੈ ਕਿ ਉਸ ਸਤਿਗੁਰੂ ਦੇ ਲੜ ਲੱਗੀਏ, ਉਸ 'ਤੇ ਵਿਸ਼ਵਾਸ ਬਣਾਈਏ, ਅਸਾਂ ਆਪਣੇ ਗੁਰਾਂ 'ਤੇ ਵਿਸ਼ਵਾਸ ਰੱਖੀਏ। ਜਦੋਂ ਅਸੀਂ ਵਿਸ਼ਵਾਸ ਰੱਖ ਕੇ ਆਪਣੇ ਗੁਰਾਂ 'ਤੇ, ਉਹਨਾਂ ਦੀ ਕਿਰਪਾ ਸਦਕਾ ਉਹਨਾਂ ਦੀ ਰਜ਼ਾ ਵਿੱਚ ਰਹਿ ਕੇ ਕੰਮ ਕਰਾਂਗੇ, ਤਾਂ ਸਾਡੀ ਜ਼ਿੰਦਗੀ ਵਿੱਚ ਜ਼ਰੂਰ ਸੁਧਾਰ ਆਵੇਗਾ। ਸੰਗਤ ਜੀ, ਇਸ ਲਈ ਇਹਨਾਂ ਗਲਤ ਰਾਹਾਂ ਤੋਂ ਜਾਣ ਨਾਲੋਂ ਚੰਗਾ ਹੈ ਕਿ ਅਸਾਂ ਸਿੱਧੇ ਰਾਹ ਪਈਏ। ਅਤੇ ਦੂਜੀ ਗੱਲ ਹੈ ਸੰਗਤ ਜੀ, ਵੈਸੇ ਤਾਂ ਪੁਰਾਤਨ ਸਮਿਆਂ ਤੋਂ ਹਰ ਕੋਈ ਜਾਣੀ ਜਾਣ ਹੈ ਕਿ ਘਰ ਦੇ ਗੇਟ ਅੱਗੇ ਪਾਣੀ ਪਾਉਣ ਦੇ ਕੀ ਫਾਇਦੇ ਨੇ।
ਸੰਗਤ ਜੀ, ਕੀ ਤੁਸੀਂ ਇਹ ਜਾਣਦੇ ਹੋ ਕਿ ਜੇਕਰ ਅਸੀਂ ਸਵੇਰ ਸਵੇਰ ਉੱਠ ਕੇ Japji Sahib ਦਾ ਪਾਠ ਪੜ੍ਹ ਕੇ ਜਾਂ ਜੋ ਵੀ ਅਸੀਂ ਬਾਣੀ ਪੜ੍ਹਨਾ ਚਾਹੁੰਦੇ ਹਾਂ ਉਹ ਪਾਠ ਕਰਨ ਲੱਗੇ ਜਿਹੜਾ ਜਲ ਅਸੀਂ ਆਪਣੇ ਕੋਲ ਰੱਖਦੇ ਹਾਂ, ਜੇਕਰ ਉਹ ਜਲ ਅਸੀਂ ਆਪਣੇ ਕੋਲ ਰੱਖ ਕੇ ਬਾਅਦ ਵਿੱਚ ਆਪ ਛਕੀਏ ਅਤੇ ਨਾਲੇ ਘਰ ਵਿੱਚ ਛਿੱਟਾ ਦਈਏ ਅਤੇ ਨਾਲੇ ਘਰ ਦੇ ਮੇਨ ਗੇਟ 'ਤੇ ਜਦੋਂ ਅਸੀਂ ਉਸ ਜਲ ਦਾ ਛਿੱਟਾ ਦੇਵਾਂਗੇ ਤਾਂ ਘਰ ਵਿੱਚੋਂ ਮਾੜੀਆਂ ਸ਼ਕਤੀਆਂ ਦੂਰ ਹੋ ਜਾਣੀਆਂ ਨੇ। ਸਾਡੇ ਅੰਦਰ ਇੱਕ ਬਹੁਤ ਹੀ ਚੰਗੀ ਊਰਜਾ ਪੈਦਾ ਹੋਵੇਗੀ, ਘਰ ਵਿੱਚ ਸ਼ਾਂਤੀਮਈ ਮਹਿਸੂਸ ਹੋਵੇਗੀ, ਕਿਉਂਕਿ ਉਹ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਜੋ ਜਲ ਸਾਡੇ ਕੋਲ ਪਿਆ ਹੁੰਦਾ ਏ, ਕਹਿੰਦੇ ਨੇ ਕਿ ਜਲ ਆਪਣੇ ਅੰਦਰ ਗੁਰਬਾਣੀ ਦੇ ਸ਼ਬਦ ਸਮਾ ਲੈਂਦਾ ਹੈ ਅਤੇ ਜਦੋਂ ਅਸੀਂ ਉਸਨੂੰ ਛਕਾਂਗੇ ਅਤੇ ਘਰ ਦੇ ਮੇਨ ਗੇਟ 'ਤੇ ਪਾਵਾਂਗੇ ਤਾਂ ਸਾਡੇ ਘਰ ਵਿੱਚ ਤਰੱਕੀ ਹੋਣੀ ਤਾਂ ਪੱਕੀ ਹੈ। ਇਸ ਲਈ ਸੰਗਤ ਜੀ, ਆਪਣੇ ਘਰ ਦੇ ਮੇਨ ਗੇਟ 'ਤੇ ਜਦੋਂ ਅਸੀਂ ਸੁੰਬਰ ਕੇ ਪਾਣੀ ਛਿੜਕਦੇ ਹਾਂ ਅਤੇ ਉਸ ਪਹਿਲਾਂ ਜਦ ਅਸੀਂ ਪਾਠ ਕਰਦੇ ਹਾਂ ਤਾਂ ਉਹ ਜਲ ਦਾ ਛਿੱਟਾ ਵੀ ਆਪਣੇ ਘਰ ਦੇ ਦਰਵਾਜ਼ੇ 'ਤੇ ਜ਼ਰੂਰ ਕਰਿਓ ਸੰਗਤ ਜੀ। ਇਸ ਨਾਲ ਸਾਡੇ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹੇਗੀ। ਆਸ ਕਰਦੇ ਹਾਂ ਕਿ ਤੁਹਾਨੂੰ ਸਾਡੇ ਵਿਚਾਰ ਵਧੀਆ ਲੱਗੇ ਹੋਣਗੇ ਸੰਗਤ ਜੀ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।